ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁਕਤਸਰ ਵਿਖੇ ਮਾਘੀ ਕਾਨਫਰੰਸ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਵੱਡਾ ਹਮਲਾ ਬੋਲਿਆ ਏ। ਉਹਨਾਂ ਨੇ ਕਿਹਾ ਕਿ ਆਪ Punjab ਵਿੱਚ ਸਿਰਫ ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਹੈ ਅਤੇ ਹੁਣ ਪੰਜਾਬੀਆਂ ਦੇ ਹੱਕਾਂ ਦਾ ਪੈਸਾ ਬਾਹਰਲੇ ਸੂਬਿਆਂ ਵਿੱਚ ਪ੍ਰਚਾਰ ਲਈ ਬਰਬਾਦ ਕੀਤਾ ਜਾ ਰਿਹਾ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਚੋਣਾਂ ਵੇਲੇ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਅਤੇ ਪੈਨਸ਼ਨ ਜੋ ਹੈ ਉਹ ਪੱਚੀ ਸੌ ਰੁਪਏ ਕਰਨ ਦੀਆਂ ਦਿੱਤੀਆਂ ਗਈਆਂ ਗਰੰਟੀਆਂ ਵੱਲ ਸਰਕਾਰ ਨੇ ਮੁੜ ਕੇ ਵੀ ਨਹੀਂ ਝਾਕਿਆ। ਉਹਨਾਂ ਵੱਲੋਂ ਦੋਸ਼ ਲਾਇਆ ਗਿਆ ਕਿ ਸਕੂਲਾਂ ਦੇ ਨਾਂ ਉੱਤੇ ਸਿਰਫ ਰੰਗ ਰੋਗਨ ਕੀਤਾ ਗਿਆ ਹੈ, ਜਦਕਿ ਸੂਬੇ ਵਿੱਚ ਇੱਕ ਵੀ ਨਵੀਂ ਸੜਕ ਜਾਂ ਹਸਪਤਾਲ ਨਹੀਂ ਬਣਾਇਆ ਗਿਆ। ਤਾਂ ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੂਬਾ ਸਰਕਾਰ ਦੇ ਉੱਪਰ ਹੋਰ ਕੀ ਕੁਝ ਆਰੋਪ ਲਗਾਏ ਗਏ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਹਰ ਸਾਲ ਵਾਂਗੂ ਆਪਾਂ ਇਸ ਇਤਿਹਾਸਿਕ ਦਿਨ ਵਿੱਚ ਇਕੱਠੇ ਹੁੰਨੇ ਆ। ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਕੁਰਬਾਨੀ ਵਾਲਾ ਇਤਿਹਾਸ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈ ਕਿ ਖਾਲਸਾ ਜਿੱਥੇ ਵੀ ਹੈ ਜ਼ੁਲਮ ਦੇ ਖਿਲਾਫ ਲੜਦਾ ਹੈ, ਬੇਸਹਾਰਿਆਂ ਨੂੰ ਸਹਾਰਾ ਦਿੰਦਾ ਹੈ ਤੇ ਜਿੱਥੇ ਵੀ ਰਹਿੰਦਾ ਹੈ ਮਿਹਨਤ ਕਰਦਾ ਹੈ। ਅੱਜ ਹਿੰਦੁਸਤਾਨ 'ਚ ਨਹੀਂ ਇਕੱਲੇ, ਦੁਨੀਆ 'ਚ ਕੰਨੇ ਕੋਲੇ ਕੋਨੇ ਹਰ ਕੋਨੇ ਚਲੇ ਜਾਓ, ਤੁਹਾਡੇ ਭੈਣ ਭਰਾ ਉੱਥੇ ਦੇਖੋਗੇ, ਪਰ ਕੋਈ ਵੀ ਹੱਥ ਫੈਲਾ ਕੇ ਮੰਗਣ ਦਾ ਨਹੀਂ ਦੇਖੋਗੇ, ਮਿਹਨਤ ਕਰਕੇ ਆਪਣਾ ਨਾਂ ਕਮਾਉਂਦੇ ਦੇਖੋਗੇ। ਆਹ ਆਪਣਾ ਇਤਿਹਾਸ ਹੈ, Punjab ਆਪਣਾ ਘਰ ਹੈ। ਆਹ ਭੂਮੀ ਹੈ ਜਿੱਥੇ ਜੇ ਸੂਬਾ ਤਰੱਕੀ ਕਰੇਗਾ ਫਾਇਦਾ ਵੀ ਆਪਾਂ ਨੂੰ, ਜੇ ਨੁਕਸਾਨ ਹੋਊਗਾ ਨੁਕਸਾਨ ਵੀ ਆਪਾਂ ਨੂੰ। ਆਪਣਾ ਦੇਸ਼ ਹੈ, ਆਪਣਾ ਘਰ ਹੈ। ਸੋ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਆ, ਪਿਛਲੇ ਦਸ ਸਾਲ ਜਿਹੜੇ ਟੱਪੇ ਆ, ਤਬਾਹ ਕਰਤਾ Punjab. ਮੈਂ ਪਿਛਲੇ ਚਾਲੀ ਸਾਲ ਲੈ ਲਓ। ਮੈਂ ਮੁੱਖ ਮੰਤਰੀਆਂ ਦਾ ਨਾਂ ਗਿਣ ਰਿਹਾ ਸੀ, ਕਿਹੜੇ ਕਿਹੜੇ ਮੁੱਖ ਮੰਤਰੀ ਸੂਬੇ ਦੇ ਰਹੇ ਹੈ। ਕਾਂਗਰਸ ਦੇ ਚਾਰ ਪੰਜ ਮੁੱਖ ਮੰਤਰੀ ਰਹੇ ਹੈ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਹੇ ਹੈ, ਦਰਬਾਰਾ ਸਿੰਘ ਮੁੱਖ ਮੰਤਰੀ ਰਹੇ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਦਸ ਸਾਲ, ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਹੈ, ਬੀਬੀ ਭੱਠਲ ਵੀ ਰਹੀ ਹੈ। ਇੱਕ ਨਿਸ਼ਾਨੀ ਯਾਦ ਨਹੀਂ ਕਰ ਸਕਦੇ ਸਾਰੇ ਮੁੱਖ ਮੰਤਰੀਆਂ ਦੀ। ਤੇ ਦੂਜੇ ਪਾਸੇ ਤੁਹਾਡੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਉਹਨਾਂ ਦੀ ਰਾਜ ਵਿੱਚ ਜੋ Punjab ਬਣਾਤਾ ਉਹਨਾਂ ਨੇ ਬਣਾਇਆ, ਉਹਨਾਂ ਦੀ ਮਿਹਨਤ ਨੇ ਬਣਾਇਆ। ਅੱਜ ਮੈਂ ਤੁਹਾਨੂੰ ਬੇਨਤੀ ਇਸ ਕਰਕੇ ਕਰਨ ਆਇਆ ਕਿ ਆਪਾਂ ਲੋਕਾਂ ਦੀਆਂ ਗੱਲਾਂ 'ਚ ਬੜੀ ਛੇਤੀ ਆ ਜਾਂਦੇ ਹਾਂ, ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਹਾਂ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਹਾਂ, ਝੂਠੀਆਂ ਸਹੁੰਆਂ 'ਚ ਆ ਜਾਂਦੇ ਹਾਂ, ਐ ਜੇ ਫੈਸਲੇ ਕਰ ਲੈਂਦੇ ਹਾਂ, ਫਿਰ ਆਪਾਂ ਪਛਤਾਉਣੇ ਹਾਂ। ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ ਚਾਰ ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ ਵੀਹ ਪੱਚੀ ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਹੈ, ਰਾਜਸਥਾਨ ਦੇ ਬੱਚੇ ਹੈ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਕੱਲੀ ਸਰਕਾਰੀ Punjab ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ Punjab ਦੇ ਜਵਾਨੀ ਦਾ। ਫਿਰ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ ਹਜ਼ਾਰ ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ ਹਜ਼ਾਰ? ਪੱਚੀ ਸੌ ਪੈਨਸ਼ਨ ਕਰਾਂਗੇ, ਕਿੱਧਰ ਗਿਆ ਪੱਚੀ ਸੌ? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ।
ਪੰਜ ਸਾਲ ਇਹਨਾਂ ਦੇ ਚਾਰ ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ, ਲੁੱਟਣ ਤੇ ਆਏ ਐ। ਜਿਵੇਂ ਅੰਗਰੇਜ਼ ਆਏ ਸੀ, ਮੁਗਲ ਆਏ ਸੀ, ਸਾਰਾ ਦੇਸ਼ ਦਾ ਖਜ਼ਾਨਾ ਲੁੱਟ ਕੇ ਲੈ ਗਏ, ਉਸੇ ਤਰੀਕੇ ਨਾਲ ਹੁਣ ਆ ਗਏ ਐ। ਇਹਨਾਂ ਦਾ ਨਿਸ਼ਾਨਾ ਕੋਈ Punjab ਨਹੀਂ ਕਿ ਤੁਹਾਡਾ ਦੁੱਖ ਦਰਦ ਦੂਰ ਕਰਨਾ ਨਹੀਂ, ਇਹਨਾਂ ਦਾ ਨਿਸ਼ਾਨਾ ਹੈ ਕਿ ਇੱਥੋਂ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਦੂਜੇ ਸੂਬਿਆਂ 'ਚ ਕਰਨ ਤੇ ਉੱਥੇ ਇਲੈਕਸ਼ਨ ਲੜਨ। ਤੁਸੀਂ ਦੇਖ ਲਓ ਕਿੱਡੇ ਵੱਡੇ ਘਪਲੇ ਆ। ਤੁਹਾਨੂੰ ਕਹਿੰਦੇ ਆ ਤੁਹਾਡੀਆਂ ਸੜਕਾਂ ਟੁੱਟੀਆਂ ਪਈਆਂ, ਆਟਾ ਦਾਲ ਨਹੀਂ ਮਿਲ ਰਿਹਾ, ਸ਼ਗਨ ਨਹੀਂ ਮਿਲ ਰਿਹਾ, ਡੀਏ ਨਹੀਂ ਮਿਲ ਰਿਹਾ, ਕੁਝ ਵੀ ਨਹੀਂ ਮਿਲ ਰਿਹਾ। ਕਹਿੰਦੇ ਖਜ਼ਾਨੇ ਘੱਟ ਹੈ ਜਾਂ ਖਾਲੀ ਹੈ। ਤੇ ਫਿਰ ਤੁਹਾਨੂੰ ਪਤਾ ਆ ਜਿਹੜੇ ਇਸ਼ਤਿਹਾਰ ਲਾਏ ਆ, ਆ ਜਿਹੜੇ ਹਿੰਦੁਸਤਾਨ 'ਚ ਕਿਸੇ ਵੀ ਸੂਬੇ ਚਲੇ ਜਾਓ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ, Punjab ਪੈਸਾ ਤੁਹਾਡਾ ਹੈ। ਤਾਮਿਲਨਾਡੂ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਝੂਠਾ ਝੂਠੀਆਂ ਗੱਲਾਂ ਕਹਿਣਗੇ, ਹਜ਼ਾਰ ਰੁਪਇਆ ਦੇਤਾ, ਆਹ ਦੇਤਾ, ਆਹ ਦਿੱਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਖਰਚਾ ਕਿੰਨਾ ਤੁਹਾਨੂੰ ਪਤਾ? ਚਾਰ ਸਾਲ ਹੋ ਗਏ, ਤਕਰੀਬਨ ਸਾਢੇ ਚਾਰ ਹਜ਼ਾਰ ਕਰੋੜ ਰੁਪਇਆ ਆ ਐਡਾਂ ਤੇ ਹਿੰਦੁਸਤਾਨ ਚ ਲਾਏ, ਸਾਢੇ ਚਾਰ ਹਜ਼ਾਰ ਕਰੋੜ। ਆਪਣੀ ਸਰਕਾਰ ਹੁੰਦੀ ਸੀ, ਸਾਡਾ ਪੂਰਾ ਬਜਟ ਸਾਲ ਦਾ ਤੀਹ ਕਰੋੜ ਹੁੰਦਾ ਸੀ, ਬਾਕੀ ਪੈਸਾ ਅਸੀਂ ਤੁਹਾਡੀ ਸੇਵਾ ਵਾਸਤੇ ਲਾਉਂਦੇ ਸੀ। ਸਾਢੇ ਚਾਰ ਹਜ਼ਾਰ ਕਰੋੜ। ਅੱਛਾ, ਲੁੱਟਣ ਦਾ ਤਰੀਕਾ ਹੀ ਵਧੀਆ ਕੀਤਾ, ਜਿੰਨਾ ਸਾਢੇ ਚਾਰ ਹਜ਼ਾਰ ਕਰੋੜ ਕੀਤਾ, ਤੀਹ ਤੋਂ ਚਾਲੀ ਪਰਸੈਂਟ ਵਾਪਸ ਲੈਂਦੇ ਆ। ਹੁਣ ਚੈਨਲਾਂ ਨੂੰ, ਕਈ ਚੈਨਲ ਤਾਂ ਇਹੋ ਜਿਹੇ ਬਣ ਗਏ ਜਿਹੜਾ ਸਪੋਕਸਮੈਨ ਹੀ ਬਣ ਗਏ, ਜੇ ਚੌਵੀ ਘੰਟੇ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਉਵੇਂ ਹੀ ਝੂਠ ਬੋਲੀ ਜਾਣਗੇ, ਬੋਲੀ ਜਾਣਗੇ। ਹੁਣ ਜਿਵੇਂ ਆ News ਅਠਾਰਾਂ ਹੈ, ਤਕਰੀਬਨ ਚਾਲੀ ਤੋਂ ਪੰਜਾਹ ਕਰੋੜ ਰੁਪਇਆ ਉਹਨਾਂ ਨੂੰ ਸਾਲ ਦਾ ਦਿੰਦੇ ਆ। ਜੇ ਇੱਕ ਵੀ ਰਿਪੋਰਟ ਮੇਰੇ ਹੱਕ 'ਚ ਲਿਖਣ ਜਾਂ ਕੁਝ ਦਿਖਾਉਣ, ਹੁਣ ਵੀ ਤੁਸੀਂ ਦੇਖੋਗੇ ਆ ਲਾਈਵ ਕੱਲਾ ਪੀਟੀਸੀ ਤੇ ਚੱਲਦਾ ਹੋਣਾ, ਹੋਰ ਸਾਰਿਆਂ ਨੂੰ ਕਹਿਤਾ ਬੰਦ ਕਰੋ, ਸੁਖਬੀਰ ਦਾ ਭਾਸ਼ਣ ਨਹੀਂ ਅਸੀਂ ਸੁਣਨਾ। ਜੇ ਗਲਤੀ ਨਾਲ ਦਿਖਾ ਦੇ, ਨਾਲ ਦੇ ਨਾਲ ਉਹਨਾਂ ਦਾ ਪੈਸਾ ਕੱਟ ਦਿੰਦੇ ਆ, ਡਰਾ ਕੇ ਰੱਖੇ ਆ। ਹੁਣ ਤੁਸੀਂ ਹੈਰਾਨ ਰਹਿ ਜਾਓਗੇ, ਕਿੰਨੇ ਸਾਲ ਤੋਂ ਤੁਸੀਂ ਰੈਲੀਆਂ ਚ ਆਉਂਦੇ ਰਹੇ ਹੋ ਅਕਾਲੀ ਦਲ ਦੀਆਂ, ਇੱਕ ਵਾਰ ਵੀ ਕਿਤੇ ਰੋਡਵੇਜ਼ ਦੀ ਬੱਸ ਲਿੱਤੀ ਅਸੀਂ? ਇੱਕ ਵਾਰ ਵੀ? ਅੱਜ ਤੇ ਜਦੋਂ ਦੀ ਸਰਕਾਰ ਆਈ ਹੈ, ਸਾਰੀਆਂ ਰੋਡਵੇਜ਼ ਦੀਆਂ ਬੱਸਾਂ, ਸਾਰੇ ਪਟਵਾਰੀਆਂ ਦੀਆਂ, ਪੰਚਾਇਤ ਸੈਕਟਰੀਆਂ ਡਿਊਟੀਆਂ ਬੱਸਾਂ ਭਰੋ। ਦੱਸਾਂ ਕਿੰਨੇ ਬੰਦੇ ਆ?
ਦੋ ਢਾਈ ਹਜ਼ਾਰ ਤੋਂ ਵੱਧ ਬੰਦਾ ਹੀ ਨਹੀਂ ਆਇਆ, ਢਾਈ ਹਜ਼ਾਰ ਤੋਂ ਵੱਧ ਬੰਦਾ ਨਹੀਂ ਆਇਆ। ਸਰਕਾਰੀ ਬੱਸਾਂ ਸੋਲਾਂ ਸੋਲਾਂ ਸੌ ਬੱਸਾਂ ਸਰਕਾਰੀ, ਮਤਲਬ ਜਿਹੜੇ ਗਰੀਬ ਨੇ ਕਿਤੇ Punjab ਜਾਣਾ ਸੀ, ਅੱਜ ਕਿਤੇ ਨਹੀਂ ਜਾ ਸਕਦਾ, ਕਿਉਂਕਿ ਸਾਰੀਆਂ ਬੱਸਾਂ ਸਰਕਾਰੀ ਖਰਚ ਤੇ, ਤੰਬੂ ਦਾ ਵੀ ਖਰਚ ਸਰਕਾਰੀ, ਲੰਗਰ ਦਾ ਵੀ ਖਰਚ ਸਰਕਾਰੀ। ਜਿੰਨੇ ਇੱਥੇ ਟੈਂਟ ਲੱਗੇ ਐ, ਕੋਈ Punjab ਦੇ ਬੰਦੇ ਨੂੰ ਨਹੀਂ ਦਿੱਤਾ ਟੈਂਟ ਲਾਉਣ ਵਾਸਤੇ, ਦਿੱਲੀ ਦੀਆਂ ਕੰਪਨੀਆਂ ਨੂੰ ਦਿੱਤਾ ਗਿਆ ਟੈਂਟ ਲਾਉਣ ਵਾਸਤੇ, ਉੱਥੋਂ ਕਮਿਸ਼ਨ ਲੈਂਦੇ ਆ। ਹੁਣ ਜਿਹੜਾ ਕੇਜਰੀਵਾਲ ਹੈ, ਹਿੰਦੁਸਤਾਨ ਵਿੱਚ ਕਿਤੇ ਵੀ ਜਾਣਾ ਹੋਏ ਕੇਜਰੀਵਾਲ ਨੇ Punjab ਸਰਕਾਰ ਦਾ ਜਹਾਜ਼ ਕਿਰਾਏ ਲੈਂਦਾ, Punjab ਸਰਕਾਰ ਕਿਰਾਏ ਤੇ ਲੈਂਦੇ। ਤੇ ਕੇਜਰੀਵਾਲ ਨੇ ਕਿਹਾ ਕਿ ਮੈਂ ਵੀਹ ਬੰਦੇ ਬਿਠਾਉਣ ਵਾਲਾ ਜੈਟ ਚਾਹੀਦਾ ਮੈਨੂੰ, ਲਿਖ ਕੇ ਦਿੱਤਾ ਹੈ, ਜਿਹਦਾ ਕਿਰਾਇਆ ਦਸ ਲੱਖ ਰੁਪਇਆ ਘੰਟਾ ਹੈ, ਦਸ ਲੱਖ ਰੁਪਇਆ ਘੰਟਾ। Punjab ਸਰਕਾਰ ਉਹਦਾ ਖਰਚਾ ਪੂਰਾ ਕਰੇ, Punjab ਸਰਕਾਰ ਉਹਦੇ ਗਨਮੈਨਾਂ ਦਾ ਕੰਮ ਕਰੇ, Punjab ਸਰਕਾਰ ਉਹਦੇ ਵਾਸਤੇ ਇੱਥੇ ਕੋਠੀ ਬਣਾਈ ਉਹਨਾਂ ਨੇ ਮੋਹਾਲੀ, ਮੈਨੂੰ ਲੱਗਦਾ ਪੰਦਰਾਂ ਵੀਹ ਕਰੋੜ ਲਾ ਕੇ ਕਿ ਇੱਥੇ ਕੇਜਰੀਵਾਲ ਰਿਹਾ ਕਰੂਗਾ। ਇੱਥੇ ਮੁੱਖ ਮੰਤਰੀ ਨੂੰ ਕੋਈ ਪੁੱਛਦਾ ਨਹੀਂ ਹੈ, ਇਹਨੂੰ ਪੁੱਛਣ ਦੀ ਵੀ ਲੋੜ ਨਹੀਂ, ਕਿਉਂਕਿ ਇਹਨੂੰ ਕੋਈ ਅਕਲ ਤਾਂ ਹੈ ਨਹੀਂ। ਪਰ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਇੱਥੇ ਸਰਕਾਰ ਕੇਜਰੀਵਾਲ ਚਾਹੁੰਦਾ ਹੈ। ਆ ਡੀਸੀ, ਐਸਐਸਪੀਆਂ, ਐਸਡੀਐਮ, ਤਹਿਸੀਲਦਾਰ ਸਾਰਿਆਂ ਦੀਆਂ ਬਦਲੀਆਂ ਦਿੱਲੀੋਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ। ਉਹਦੇ ਸੈਕਟਰੀ ਸੀਐਮ ਹਾਊਸ ਬਿਠਾਏ ਹੈ, ਸਸੋਡੀਆ ਤੇ ਜੈਨ ਸਾਹਿਬ ਤੇ ਸਾਰੇ ਦਿੱਲੀ ਦੇ ਜਿਹੜੇ ਵਿਹਲੇ ਕਰਦੇ। ਅੱਜ ਇੱਥੇ ਮਿਨਿਸਟਰੀਆਂ ਪੰਜ ਪੰਜ ਵੰਡ ਦਿੱਤੀਆਂ। ਕੰਮ ਨਿਸ਼ਾਨਾ ਇੱਕੋ ਇੱਕ ਹੈ ਕਿ ਪੈਸਾ ਕਿੱਥੋਂ ਮਿਲੂਗਾ। ਹੁਣ ਤੁਸੀਂ ਦੇਖੋ, ਇਹਨਾਂ ਨੇ ਲੈਂਡ ਪੂਲਿੰਗ ਦਾ ਕੰਮ ਸ਼ੁਰੂ ਕੀਤਾ, ਜਿੱਥੇ ਆਪਾਂ ਲੜਾਈ ਲੜੀ। ਮਤਲਬ ਕੀ ਸੀ ਲੈਂਡ ਪੂਲਿੰਗ ਦਾ? ਇਹਨਾਂ ਨੇ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਜਿੱਥੇ ਜਿੱਥੇ Punjab ਤੁਹਾਨੂੰ ਜ਼ਮੀਨ ਚਾਹੀਦੀ ਹੈ ਦੱਸ ਦਿਓ, ਅਸੀਂ ਐਕਵਾਇਰ ਕਰਕੇ ਤੁਹਾਨੂੰ ਦੇ ਦਾਂਗੇ, ਸਾਨੂੰ ਇੰਨੇ ਕਰੋੜ ਰੁਪਇਆ ਦੇ ਦਿਓ। ਅਸੀਂ ਫਿਰ ਮੋਰਚਾ ਲਾਇਆ, ਆਪਾਂ ਲੜਾਈ ਲੜੀ, ਵਾਪਸ ਤਾਂ ਕਰਨਾ ਪਿਆ ਕਿਉਂਕਿ ਤੂਫਾਨ ਖੜਾ ਹੋ ਗਿਆ। ਹੁਣ ਇਹਨਾਂ ਨੇ ਨਵਾਂ ਤਰੀਕਾ ਕਰਤਾ ਕਿ ਅਸੀਂ ਹੁਣ ਅੱਜ ਸਾਡੀ ਐਕਵਾਇਰ ਕਰਨਗੇ ਆਪਣੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਇਹਨਾਂ ਦੀ ਪੁੱਡਾ ਹੁੱਡਾ ਜਿਹੜੇ ਹੈਗੀ ਏਜੰਸੀਆਂ, ਹਲੇ ਤੱਕ ਵੀ ਨਹੀਂ ਚੱਲ ਰਹੇ। ਹੁਣ ਜਿਹੜੇ ਆ ਲੱਗੇ ਆ, ਤੁਸੀਂ ਦੇਖੋ ਪੂਰੇ Punjab ਵਿੱਚ ਜਿਵੇਂ ਦਿੱਲੀ ਸ਼ਰਾਬ ਦਾ ਘੁਟਾਲਾ ਹੋਇਆ ਸੀ, ਜਿਹਦੇ ਚ ਕੇਜਰੀਵਾਲ ਅੰਦਰ ਹੈ, ਉਹੀ ਘੁਟਾਲਾ Punjab 'ਚ ਹੈ।
ਪੂਰੇ Punjab ਵਿੱਚ ਜਿੰਨੇ ਠੇਕੇਦਾਰ ਹੈ, ਕੱਲੇ ਇੱਕ ਬੰਦੇ ਤੋਂ ਸ਼ਰਾਬ ਲੈ ਸਕਦੇ ਆ। ਤੁਸੀਂ ਦੇਖੋ, ਜਿੱਥੋਂ ਕਰੋੜਾਂ ਰੁਪਏ ਲੈਂਦੇ ਆ, ਕੱਲਾ ਇੱਕ ਬੰਦਾ ਜੋ ਪ੍ਰਾਈਸ ਕਹਿੰਦਾ ਉਹੀ ਦੇਣੀ ਪੈਂਦੀ ਹੈ। ਅਰਬਾਂ ਰੁਪਏ ਦਾ ਘੁਟਾਲਾ ਹੈ, ਪਰ ਕੋਈ ਫਿਕਰ ਨਹੀਂ। ਅਸੀਂ ਤਾਂ ਪਾਰਲੀਮੈਂਟ 'ਚ ਵੀ ਰੌਲਾ ਪਾਇਆ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੇ, ਕਿ ਇਨਕੁਆਇਰੀ ਕਰਾਓ। ਤੁਸੀਂ ਦਿੱਲੀ ਅੰਦਰ ਕੀਤਾ, ਦਿੱਲੀ ਵੀ ਆਹੀ ਕੀਤਾ, ਤੇ ਇੱਥੇ ਇੱਥੇ ਪਤਾ ਨਹੀਂ ਕਿਉਂ ਨਹੀਂ ਹੋ ਰਹੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਦੇਖੋ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ। ਮੁਕਤਸਰ ਵਾਲਿਓ, ਆ ਸਾਰੇ ਆਪਣੇ ਨਾਲ ਦੇ ਜ਼ਿਲ੍ਹੇ ਵਾਲਿਓ, ਆ ਪੰਜ ਸਾਲ ਖਰਾਬ ਨਹੀਂ ਹੋ ਗਏ ਆਪਣੀ ਜ਼ਿੰਦਗੀ ਦੇ? ਹੈਂ?